ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਹੈ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਬੁੱਟਰ, ਜ਼ਿਲ੍ਹਾ ਮੋਗਾ ਤੇ ਤਹਿਸੀਲ ਵੀ ਬਾਈ ਨੂੰ ਮੋਗਾ ਹੀ ਪੈਂਦੀ ਆ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ ਬਾਈ ਵਪਾਰ ਦਾ ਕੰਮ ਕਰਦੇ ਆ, ਰੂਟੀਨ ਵਾਂਗੂ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਤਿੰਨ ਐਨੀਮਲ ਸੇਲ ਆ, ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲੈਂਦੇ ਆ, ਕੀ ਦੁੱਧ ਵਾ ਦਾ, ਕਿੰਨਵਾਂ ਸੂਆ। ਸਤਿ ਸ੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ੍ਰੀ ਅਕਾਲ ਵੀਰੇ। ਨਾਂ ਲਾਲਾ ਵੀਰੇ, ਪਿੰਡ ਬੁੱਟਰ, ਜ਼ਿਲ੍ਹਾ ਮੋਗਾ।
ਠੀਕ ਹੈ, ਮੋਬਾਈਲ ਨੰਬਰ ਜੀ?
ਬਾਹਠ ਅੱਠ ਚੁਤਾਲੀ ਦਸ ਚਾਰ ਸੋਲਾਂ।
ਆਪਾਂ ਪਹਿਲਾਂ ਵੀਡੀਓ ਪਾਈਆਂ, ਸੇਲ ਹੋ ਗਏ ਸੀ ਪਸ਼ੂ ਜੀ?
ਹਾਂ, ਸੇਲ ਹੋ ਗਈਆਂ ਸੀ।
ਠੀਕ ਹੈ ਜੀ, ਅੱਜ ਤਿੰਨ ਨਗ ਸੇਲ ਆ। ਇੱਕ ਨੰਬਰ ਤੋਂ ਸ਼ੁਰੂ ਕਰਦੇ, ਜਰਸੀ ਦੀ ਕੀ ਡਿਟੇਲ ਆ ਜੀ?
ਇਹ ਦੂਜੇ ਸੂਏ ਆ ਬਾਈ, ਛਿੱਗੀ ਛੇ ਦੰਦ ਹੋਊ ਮੂੰਹੋਂ।
ਠੀਕ, ਹਾਂਜੀ, ਠੀਕ ਹੈ,
ਅੱਜ ਤੜਕੇ ਹੀ ਸੂਈ ਆ ਛੇ ਕੁ ਵਜੇ। ਜੇਰ ਜੂਰ ਦੀ ਵੀਡੀਓ ਆਪਣੇ ਕੋਲੇ ਹੈਗੀ ਆ ਸਾਰਾ ਕੁਛ।
ਠੀਕ ਹੈ ਜੀ।
ਤੇ ਚੁਆਈ ਚੂਈ ਨੂੰ ਠੰਡੀ ਜਿਵੇਂ ਮਰਜੀ ਬੈਠੀ ਆ।
ਸੀਲ ਸਾਊ ਪੂਰੀ ਆ। ਤੇ ਮਗਰ ਬੱਚਾ ਕੀ ਦਿੱਤਾ ਜੀ?
ਹਾਂ ਸੀ ਬੱਚਾ ਬੱਚਾ ਜੀ।
ਤੋਰ ਕੇ ਦਿਖਾ ਦਿਓ ਜੀ। ਅੱਜ ਤੜਕੇ ਸੂਈ ਆ ਜੀ ਤੇ ਛੇ ਕੁ ਵਜੇ ਚੋਈ ਗਿਆ, ਬੋਲਾ ਕੱਢਿਆ ਜੀ?
ਹਾਂ, ਛੇ ਕੁ ਵਜੇ ਸੂਈ ਆ। ਆ ਤਾਂ ਸਾਢੇ ਕੁ ਤਿੰਨ ਕਿਲੋ ਕੱਢੀ ਆ, ਐਵੇਂ ਆਪਾਂ ਕਰੀਏ ਸੱਤ ਕਿਲੋ ਕੱਢਿਆ, ਸਾਢੇ ਕੁ ਤਿੰਨ ਕਿਲੋ ਕੱਢਿਆ ਹੀ ਆ, ਥੋੜਾ ਜਿਹਾ ਬੱਚੇ ਨੇ ਚੁੰਘ ਲਿਆ ਹੋਊਗਾ।
ਤੇ ਬੱਚ ਕੋ ਬੱਚਿਆਂ ਨੇ ਚੁੰਗ ਲਿਆ ਜੀ, ਸਾਢੇ ਕੁ ਤਿੰਨ ਕਿਲੋ ਬੋਲਾ ਕੱਢਿਆ। ਫੇਸ ਕੁਆਲਿਟੀ ਸੋਹਣੀ ਆ ਜੀ। ਮਗਰ ਬੱਚਾ ਤੁਸੀਂ ਦੇ ਸਕਦੇ ਹੋ, ਮੇਲ ਕਾਫ ਬਛੜਾ। ਬਾਕੀ ਹਵਾਨਾ ਬਹੁਤ ਸੋਹਣਾ ਜੀ, ਤਿਆਰੀ ਬਹੁਤ ਸੋਹਣੀ ਕੀਤੀ ਹੋਈ ਆ।
ਤਾਂ ਭਲਾ ਜੀਆਂ ਪਾਈ ਫਿਰਦੀ ਆ,
ਥਣਾਂ ਦੇ ਸਾਈਜ਼ ਬਹੁਤ ਸੋਹਣੇ, ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ, ਸੀਲ ਸਾਊ ਪੂਰੀ ਆ ਜੀ।
ਆਈਂ ਬਹਿ ਜਾਓ, ਕੋਈ ਵਾਸਤਾ ਨਹੀਂ ਗੱਲ। ਲੈ ਆਹ ਤਾਂ ਭਲਾ, ਆਹ ਤਾਂ ਭਲਾ ਵਾ ਥਣਾਂ ਦੇ ਉੱਤੇ ਇਧਰਲੇ ਪਾਸੇ ਸਾਈਡ ਜੀ ਚ।
ਹੱਥੀ 'ਚ ਠੀਕ ਹੈ, ਯਾਨੀ ਥਣਾਂ ਦੀ ਪ੍ਰੋਪਰ ਓਕੇ ਆ ਜੀ।
ਹਾਂ, ਚੁਆਈ ਚੂਈ ਉੱਥੇ ਧਾਰਾ ਮਾਰ ਕੇ ਕੋ ਦਿਖਾ ਦੇਣਾ ਮੈਂ, ਕੋਈ ਵਾਸਤਾ ਨਹੀਂ ਗਾ।
ਠੀਕ ਹੈ ਜੀ, ਬਾਈ ਕਹਿੰਦਾ ਚਵਾਈ ਦੀ ਪ੍ਰੋਪਰ ਓਕੇ ਆ, ਬਾਕੀ ਤੁਹਾਨੂੰ ਧਾਰਾ ਮਾਰ ਕੇ ਚੈੱਕ ਕਰਵਾ ਦਾਂਗੇ, ਕੋਈ ਭੂਰ ਛਾਂਟ ਨਹੀਂ। ਹਵਾਨਾ ਬਹੁਤ ਸੋਹਣਾ ਜੀ। ਕਿੰਨਾ ਕੁ ਦੁੱਧ ਦੇ ਦੂ ਜੀ?
ਦੁੱਧ ਬਾਰਾਂ ਕਿਲੋ ਦੱਸ ਦਿਓ, ਕਹਿੰਦੇ ਬਲੂਨ ਨੇ ਦਿੱਤਾ, ਆਪਣੇ ਇੱਥੋਂ ਨੇੜਲੇ ਪਿੰਡੋਂ ਹੀ ਲਈ ਆ।
ਠੀਕ ਹੈ ਜੀ, ਮਾਲਕਾਂ ਨੇ ਬਾਰਾਂ ਕਿਲੋ ਦੱਸਿਆ ਤੇ
ਹਾਂ, ਬਾਰਾਂ ਕਿਲੋ, ਬਾਰਾਂ ਤੇਰਾਂ ਕਿਲੋ ਦੇ ਵੀ ਦੇਊਗੀ ਦੁੱਧ, ਚੌਦਾਂ ਕਿਲੋ ਹੀ ਦੇ ਦੂਗੀ ਬੈਠ।
ਠੀਕ ਆ ਜੀ, ਬਾਈ ਕਹਿੰਦਾ ਚੌਦਾਂ ਕਿਲੋ ਵਾਂਗੂ ਦੁੱਧ ਦੇ ਦੂ, ਬਾਕੀ ਦੁੱਧ ਸੇਵਾ ਦਾ ਹੁੰਦਾ।
ਲੈ
ਧਾਰਾਂ ਤੁਹਾਨੂੰ ਮਾਰ ਕੇ ਦਿਖਾ ਦਿੰਨੇ ਆ ਜੀ, ਕੋਈ ਭੂਰ ਛਾੜ ਨਹੀਂ। ਇੱਕ ਨੰਬਰ ਚਵਾਈ ਪੂਰੀ ਬੋਲੀ ਆ ਜੀ ਚਵਾਈ, ਦੇ ਸਕਦੇ ਹੋ ਤੁਸੀਂ।
ਹਾਂ ਹਾਂ, ਚੁਆਈ ਬੋਲੀ ਲੈ,
ਬਾਕੀ ਤਸੱਲੀ ਤੁਸੀਂ ਆਪ ਕਰਨੀ ਆ ਜੀ, ਆ ਕੇ ਚੈੱਕ ਕਰ ਸਕਦੇ ਹੋ।
ਸੀਲ ਠੰਡੀ ਵਾਲੇ ਜਿਵੇਂ ਮਰਜੀ ਬੈਠੀ। ਬਾਕੀ ਪੰਜਾਬ ਵਾਲੀ ਇਹ, ਹਿਮਾਚਲ ਵਾਲੀ ਨਹੀਂ, ਜੇ ਆਪਾਂ ਕਹਿ ਦਈਏ ਨਾ ਹਿਮਾਚਲ ਵਾਲੀ ਆ।
ਠੀਕ, ਹਾਂਜੀ, ਹਾਈਟ ਦੇ ਪੱਖ ਤੋਂ ਤੁਸੀਂ ਚੈੱਕ ਕਰ ਸਕਦੇ ਹੋ, ਵੱਡੇ ਹਾਈਟ ਦੀ ਤੇ ਹੈਵੀ weight body ਦੀ ਗਾਂ ਜੀ।
ਹੂੰ
ਕੀ ਮੁੱਲ ਆ ਜੀ ਇਹਦਾ?
ਇਹ ਬਿਆਲੀ ਹਜ਼ਾਰ ਦੀ ਦੇ ਦਿਆਂਗੇ, ਮਾਣ ਤਾਣ ਕਰ ਦਿਆਂਗੇ ਬਈ। ਕਈ ਕਹਿੰਦੇ ਆ ਵੀ ਬਿਆਲੀ ਮੰਗਿਆ ਸੀ, ਘੱਟ ਵੱਧ ਮਾਣ ਤਾਣ ਜ਼ਰੂਰ ਕਰ ਦਿਆਂਗੇ, ਕੋਈ ਬਾਹਲਾ ਨਹੀਂ ਲੰਮਾ ਚੌੜਾ ਇਹ ਚੋਂ ਕੰਮ ਹੋਣਾਗਾ।
ਠੀਕ ਆ ਜੀ, ਬਿਆਲੀ ਹਜ਼ਾਰ ਚੋਂ ਬਾਈ ਕਹਿੰਦਾ ਮਾਨ ਤਾਨ ਜ਼ਰੂਰ ਕਰ ਦਾਂਗੇ ਜਿਹੜਾ ਵੀਰ ਚੱਲ ਕੇ ਆਊਗਾ। ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਕਨੈਕਟ ਬਾਈ ਨਾਲ ਕਰ ਸਕਦੇ ਆ ਜੀ। ਦੋ ਨੰਬਰ। ਇਹ ਐਚ ਐਫ ਦੀ ਕੀ ਡਿਟੇਲ ਆ ਜੀ?
ਇਹ ਬਈ ਮਾਲਕਾਂ ਨੇ ਦੂਜੇ ਕਿਹਾ, ਆਪਾਂ ਤੀਜੇ ਕਹਿ ਕੇ ਦੇਵਾਂਗੇ।
ਠੀਕ ਆ ਜੀ,
ਤੇ ਤਿੰਨ ਥਣ ਜਮਾਂ ਸਹੀ ਆ, ਚੌਥੇ ਥਣ ਚੋਂ ਧਾਰਾਂ ਆਉਂਦੀਆਂ ਮੂਹਰਲੇ ਚੋਂ ਪਰਲੇ ਚੋਂ।
ਘੱਟ ਆ ਜੀ।
ਹਾਂ, ਘੱਟ ਨਹੀਂ, ਆਪਾਂ ਤਿਲ ਕਰਕੇ ਹੀ ਦੇਵਾਂਗੇ।
ਅੱਛਾ, ਤੇ ਆਪਾਂ ਤਿਲ ਮੰਨ ਕੇ ਹੀ ਦੇਣੀ ਆ, ਥੋੜੀਆਂ ਜਿਹੀਆਂ ਧਾਰਾਂ ਹੁੰਦੀਆਂ ਜੀ।
ਹਾਂ, ਤਿਲ ਕਰਕੇ। ਹਾਂ, ਧਾਰਾਂ ਆਉਂਦੀਆਂ ਕੋਈ ਐ ਚੋ ਐ ਚੋ।
ਕਿਹੜੇ ਥਾਂ ਚੋਂ ਜੀ? ਇਹ ਚੋਂ ਜੀ?
ਹਾਂ, ਤਾਂ ਥਣ ਵਗਦਾ ਵਾ, ਐ ਨਹੀਂ ਕੋਈ ਚੱਕਰ, ਅਗਲਾ ਕਹਿੰਦਾ ਵੀ ਕੋਈ ਐ ਆਉਂਦਾ, ਧਾਰਾਂ ਆਉਂਦੀਆਂ।
ਠੀਕ ਹੈ ਜੀ, ਠੀਕ ਹੈ ਜੀ। ਦੁੱਧ ਇੱਕ ਚੋਂ ਹੈ ਨਹੀਂ, ਬਾਈ ਕਹਿੰਦਾ ਆਪਾਂ ਤਿਲ ਮੰਨ ਕੇ ਦੇਵਾਂਗੇ ਮੂਹਰਲੇ ਥਾਂ ਚੋਂ ਜੀ। ਬਾਕੀ ਮਾਲਕਾਂ ਨੇ ਦੂਜਾ ਸੂਆ ਦੱਸਿਆ, ਬਾਈ ਕਹਿੰਦਾ ਆਪਾਂ ਤੀਜਾ ਦੱਸਾਂਗੇ ਜੀ।
ਦੇਖ।
ਦੁੱਧ ਪੱਚੀ ਛੱਬੀ ਕਿਲੋ ਦੇ ਦਿੰਦੀ ਆ ਗਾਰੰਟੀ ਵਾਲਾ। ਇਹ ਪਿੰਡੋਂ ਹੀ ਲਈ ਆ, ਆਪਣੇ ਆ ਗਲੀ ਦੇ ਸਾਹਮਣੇ ਘਰ ਆ, ਉਹਨਾਂ ਤੋਂ ਲਈ ਆ।
ਠੀਕ ਹੈ ਜੀ। ਅੱਛਾ ਜੀ, ਪੱਚੀ ਛੱਬੀ ਕਿਲੋ ਦੁੱਧ ਦੀ ਬਾਈ। ਕਿੰਨੇ ਟਾਈਮ ਦੀ ਕੱਚੀ ਹੈ ਜੀ?
ਹਫਤਾ ਲੈ ਜੂ ਅਜੇ ਬਾਈ ਖੁੱਲਾ।
ਠੀਕ ਹੈ ਜੀ, ਇੱਕ ਹਫ਼ਤੇ ਦੀ ਕੱਚੀ ਆ।
ਹੂੰ
ਬਾਈ ਕਹਿੰਦਾ ਪੱਚੀ ਛੱਬੀ ਕਿਲੋ ਮਾਲਕਾਂ ਨੇ ਦੱਸਿਆ ਕਿ ਪਿਛਲੇ ਸੂਏ ਦੁੱਧ ਦਿੱਤਾ ਤੇ ਬਾਕੀ ਹਫ਼ਤੇ ਸੂਣ ਚ ਬਾਕੀ ਆ, ਉਹਦੇ ਤੇ ਹਵਾਨਾ ਪੂਰਾ ਭਰ ਲੈਣਾ ਜੀ ਗਾਂ ਨੇ। ਵਾਲਟੇਲਾ ਹਵਾਨੇ 'ਚ ਬਹੁਤ ਸੋਹਣਾ, ਥਣਾਂ ਦੇ ਸਾਈਜ਼ ਬਹੁਤ ਸੋਹਣੇ ਆ ਜੀ। ਚਾਰੇ ਥਣ ਗਿੱਠ ਵਾਂਗੂ ਵਿੱਥੀ ਤੇ ਦੇਖ ਸਕਦੇ ਹੋ ਤੁਸੀਂ, ਨੇੜੇ ਤੋਂ ਦਿਖਾ ਦਿੰਨਾ ਜੀ ਤੁਹਾਨੂੰ।
ਸੀਲ ਠੰਡੀ ਆ, ਇਹਨੂੰ ਵੀ ਕੋਈ ਵਾਸਤਾ ਨਹੀਂ, ਜਿਵੇਂ ਮਰਜ਼ੀ ਬੈਠੀ ਆ ਲੈ।
ਸੀਲ ਸਾਊ ਪੂਰੀ ਆ ਜੀ, ਥਣਾਂ ਦੇ ਸਾਈਜ਼ ਬਹੁਤ ਸੋਹਣੇ ਆ, ਸੀਲ ਸਾਊ ਪੂਰੀ ਆ। ਬਾਕੀ ਹਵਾਨਾ ਖਿੱਚਾਂਗੇ ਤਾਂ ਰਬੜ ਵਾਂਗੂ ਵਧੂਗਾ।
ਢਾਲ ਢੁੱਲ ਬਹੁਤ ਆ ਹਜੇ ਲੈ।
ਦੇਖ ਸਕਦੇ ਹੋ ਪੱਚੀ ਛੱਬੀ ਕਿਲੋ ਦੁੱਧ ਦੀ ਬਾਈ ਉਮੀਦ ਕਰਦੇ ਆ।
ਵੱਡੀ ਆ, ਛੋਟੀ ਨਹੀਂ ਕਿੱਡੀ ਵੱਡੀ ਬਹੁਤ ਆ ਬਾਈ।
ਹਾਈਟ ਦੇ ਪੱਖ ਤੋਂ ਬਹੁਤ ਉੱਚੇ ਲੰਮੇ ਕੱਦ ਕਾਠ ਦੀ ਤੇ ਵੇਲ ਦੇਖ ਸਕਦੇ ਹੋ ਤੁਸੀਂ, ਲੰਬਾਈ ਚੈੱਕ ਕਰ ਸਕਦੇ ਹੋ ਗਾਂ ਦੀ। ਪੱਚੀ ਛੱਬੀ ਕਿਲੋ ਦੁੱਧ ਬਾਹਲਾ ਨਹੀਂ ਜੀ ਗਾਂ ਨੂੰ ਕੋਈ। ਇੱਕ ਥਾਂ ਦੀ ਬਾਈ ਕਹਿੰਦਾ ਆਪਾਂ ਤਿੱਲ ਦੱਸਣੀ ਆ, ਕਿਉਂਕਿ ਧਾਰਾਂ ਥੋੜੀਆਂ ਘਣੀਆਂ ਹੁੰਦੀਆਂ ਤੇ ਤਿੱਲ ਮੰਨ ਕੇ।
ਨਾੜ ਗੰਢ ਹੈ ਨਹੀਂ ਕਿ ਦੇਵਾਂਗੇ ਤਿਲ ਕਹਿ ਕੇ।
ਠੀਕ ਆ ਜੀ, ਬਾਈ ਕਹਿੰਦਾ ਨਾੜ ਗੰਢ ਕੋਈ ਨਹੀਂ, ਪਰ ਤਿੱਲ ਕਹਿ ਕੇ ਦੇਣੀ ਆ। ਇਹਦਾ ਕੀ ਮੁੱਲ ਆ ਜੀ?
ਇਹਦਾ ਮੁੱਲ ਪੰਤਾਲੀ ਚਾਲੀ ਦੇ ਦਿਆਂਗੇ ਬਾਈ।
ਠੀਕ ਹੈ, ਪੰਤਾਲੀ ਹਜ਼ਾਰ ਰੁਪਇਆ ਬਾਈ ਮੁੱਲ ਕਰਦੇ ਆ। ਬਾਈ ਕਹਿੰਦਾ ਚਾਲੀ ਹਜ਼ਾਰ ਦਾ ਹਾਂ ਨਾ ਪ੍ਰਾਈਸ ਆ ਜੀ। ਤਿੰਨ ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਦੁੱਧ ਬਾਈ ਆਪਾਂ ਅੱਠ ਕਿਲੋ ਚੋ ਕੇ ਲਿਆ ਸੀ, ਹੁਣ ਇਸ ਲਈ ਛੇ ਕਿਲੋ ਦੁੱਧ ਹੋਊਗਾ। ਉੱਪਰ ਆਪਰਾ ਕਰੀ, ਹੁਣ ਤਾਂ ਪੱਠੇ ਪੁੱਠੇ ਖਾਈ ਜਾਂਦੀ ਆ।
ਠੀਕ, ਅੱਛਾ ਜੀ,
ਹਾਂ, ਤੇ ਹੁਣ ਛੇ ਕਿਲੋ ਹੋਊਗਾ ਦੁੱਧ।
ਤੇ ਏ ਆਈ ਵਗੈਰਾ ਹੋਈ ਕਿ ਨਹੀਂ ਹੋਈ?
ਇਹ ਆਈ ਬਾਈ ਆਪਾਂ ਕਹਿ ਦਈਏ ਮਹੀਨੇ ਦੀ ਖਾਲੀ ਕਰਕੇ ਦੇਵਾਂਗੇ ਆਪਾਂ ਜਮਾਂ।
ਠੀਕ ਆ, ਆਪਾਂ ਖਾਲੀ ਮੰਨ ਕੇ ਲਈ ਆ ਤੇ ਖਾਲੀ ਦੇਣੀ ਆ ਜੀ।
ਹਾਂ ਖਾਲੀ, ਹਾਂ ਹੂੰ।
ਤੋਰ ਕੇ ਦਿਖਾ ਦਾਂ ਜੀ। ਤੋਕੜ ਗਾਂ ਬਾਈ ਕਹਿੰਦਾ ਆਪਾਂ ਨਹੀਂ ਕਹਿ ਸਕਦੇ ਕਿ ਏ ਆਈ ਹੋਈ ਜਾਂ ਨਹੀਂ ਹੋਈ, ਆਪਾਂ ਖਾਲੀ ਮੰਨ ਕੇ ਲਈ ਆ ਤੇ ਖਾਲੀ ਮੰਨ ਕੇ ਦੇਣੀ ਆ ਜੀ। ਕਿੰਨਵੇਂ ਸੂਏ ਸੂਈ ਵੀ ਹੈ ਜੀ?
ਇਹ ਦੂਜੇ ਸੂਏ ਸੂਗੀ ਗਾਂ ਨੂੰ।
ਠੀਕ ਆ, ਗਾਂ ਨੂੰ ਸੂਈ ਪਹਿਲੇ ਸੂਏ ਸੂਈ ਹੋਈ ਆ, ਅੱਠ ਕਿਲੋ ਚੋ ਕੇ ਲਿਆਂਦੀ, ਥੋੜਾ ਜਿਹਾ ਉੱਪਰਾ ਕਰ ਗਈ।
ਹਾਂ ਦੂਜੇ ਸੂਏ ਸੂਗੀ।
ਬਾਈ ਕਹਿੰਦਾ ਇਸ ਵਕਤ ਛੇ ਕਿਲੋ ਕੰਡੇ ਵਾਲਾ ਤਿਆਰ ਆ। ਤਸੱਲੀ ਤੁਸੀਂ ਆਪ ਕਰਨੀ, ਦੋ ਟਾਈਮ ਚਾਰ ਟਾਈਮ ਚਵਾਈ ਕਰਕੇ।
ਉਹ ਸੀਲ ਠੰਡੀ ਜਿਵੇਂ ਮਰਜੀ ਬਹਿ, ਸੀਲ ਠੰਡੀ।
ਸੀਲ ਸਾਊ ਪੂਰੀ ਆ ਜੀ। ਥਣਾਂ ਦੇ ਸਾਈਜ਼ ਤੁਹਾਨੂੰ ਨੇੜੇ ਤੋਂ ਦਿਖਾ ਦਿੰਦਾ ਜੀ। ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ, ਹੱਥੀ ਚਵਾਈ ਵਾਲਾ ਥਣ। ਬਾਕੀ ਫੇਸ ਕੁਆਲਿਟੀ ਸੋਹਣੀ ਆ ਜੀ। ਹਾਈਟ ਦੇ ਕੱਦ ਤੋਂ ਵੱਡੇ ਕੱਦ ਕਾਠ ਦੀ ਜੀ। ਜਿੰਨਾ ਦੁੱਧ ਬਾਈ ਨੇ ਦੱਸਿਆ ਨੈਟ ਕੰਡੇ ਵਾਲਾ ਤਿਆਰ ਹੋਊਗਾ। ਤਸੱਲੀ ਤੁਸੀਂ ਆਪ ਕਰਨੀ ਆ ਸਾਰੀਆਂ ਗਾਵਾਂ ਦੀ ਆ ਕੇ।
ਚਵਾਈ ਚੁਈ ਇਹਦੀ ਵੀ ਠੰਡੀ ਆ, ਕੋਈ ਐ ਭੂਰ ਛਿੱਟਾ ਹੈ ਨਹੀਂ ਲੈ।
ਥਣਾ ਵਗੈਰਾ ਦੀ ਪ੍ਰੋਪਰ ਓਕੇ ਆ ਜੀ, ਦੇਖ ਸਕਦੇ ਹੋ। ਚਵਾਈ ਇਹਦੀ ਵੀ ਇੱਕ ਨੰਬਰ ਆ ਜੀ, ਕੋਈ ਭੂਰ ਛਾਂਟ ਨਹੀਂ ਗੀ। ਇਹਦਾ ਕੀ ਮੁੱਲ ਹੈ ਜੀ?
ਇਹ ਸਤਾਰਾਂ ਪੰਦਰਾਂ ਹੀ ਦੇ ਦਿਆਂਗੇ ਬਈ ਯਾਰ।
ਠੀਕ ਹੈ, ਸਤਾਰਾਂ ਹਜ਼ਾਰ ਰੁਪਿਆ ਬਾਈ ਮੁੱਲ ਕਰਦੇ, ਬਾਈ ਕਹਿੰਦਾ ਪੰਦਰਾਂ ਦੀ ਦੇ ਦਾਂਗੇ।
ਹੂੰ।
ਜਿਹੜੇ ਵੀਰ ਨੂੰ ਕੋਈ ਵੀ ਐਨੀਮਲ ਪਸੰਦ ਆਉਂਦਾ, ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।